ਇੰਨਾ ਚਾਰਿਆਂ ਇਨਸਪੈਕਟਰ ਤੋਂ ਇਲਾਵਾ ਕੋਈ ਡੀਐਸਪੀ ਆ ਚਾਹੇ ਕੋਈ ਐਸਐਸਪੀ ਰੈਂਕ ਦਾ ਅਧਿਕਾਰੀ ਆ ਜਾਂ ਕੋਈ ਹੋਰ ਮੁਲਾਜ਼ਮਾ ਜਿਨ੍ਹਾਂ ਨੇ ਉਹਦਾ ਅਨਕਾਉਂਟਰ ਕੀਤਾ ਸੀ ਇੱਕ ਝੂਠਾ ਪੁਲਿਸਮਕਾਲਾ ਬਣਾਇਆ ਸੀ ਤੇ ਸੂਤਰਾਂ ਤੋਂ ਮੁਤਾਬਕ ਇਹ ਵੀ ਖਬਰ ਨਿਕਲ ਕੇ ਸਾਹਮਣੇ ਆਈ ਆ ਕਿ ਇਹਨਾਂ ਨੇ ਚਾਰਾ ਜੋਈ ਬਹੁਤ ਕੀਤੀ ਆ ਬਾਹਰ ਭੱਜਣ ਦੀ ਵਿਦੇਸ਼ ਭੱਜਣ ਦੀ ਪਰ ਅਨਕਾਉਂਟਰ ਕੀ ਹੁੰਦੇ ਆ ਇਹ ਸਾਡੇ ਨਾਲ ਚੱਲ ਕੇ ਦੇਖੋ ਇਹ ਫੇਰ ਪਤਾ ਲੱਗੂਆ ਦਿਲ ਕਿਵੇਂ ਧੜਕਦਾ ਹੁੰਦਾ ਇੱਕ ਤੁਸੀਂ ਨੌਜਵਾਨ ਨੂੰ ਮਾਰ ਕੇ ਆਪਣੇ ਆਪ ਨੂੰ ਬਤਵਾਸ ਸਮਝੀ ਜਾਂਦੇ ਹੋ ਜਦੋਂ ਦੂਸਰੇ ਪਾਸਿਓਂ ਚੀਨ ਜਾਂ ਪਾਕਿਸਤਾਨ ਦੇ ਕਿੰਨੇ ਗੋਲੀ ਆਉਂਦੀ ਆ ਉਦੋਂ ਦਿਲ ਦੇ ਜਿਹੜੇ ਪਸਵੰਧਰ ਸਿੰਘ ਕਰਨਲ 62 ਤੇ ਉਹਦੇ ਜਿਹੜਾ ਪੁੱਤਰ ਨੂੰ ਜਿਹੜਾ ਪੁਲਿਸ ਵੱਲੋਂ ਕੁੱਟਿਆ ਜਾਂਦਾ ਉਹਨਾਂ ਦੇ ਵਿੱਚ ਚਾਰ ਇੰਸਪੈਕਟਰ ਨੇ ਰੌਨੀ ਸਿੰਘਾ ਸੁਵਿੰਦਰ ਸਿੰਘਾ ਬੋਪਾਰਾ ਆਇਆ ਜੋਤਾ ਨੂੰ ਅੱਜ ਮਾਵਲਾ ਸੁਣਾ ਰਹੇ ਆ ਇਹ ਵਸਾਕ ਹਰ ਇੱਕ ਦਾ ਪੰਜਾਬ ਦਾ ਬੱਚਾ ਬੱਚਾ ਇਸ ਤੋਂ ਸੈਦ ਹੁਣ ਜਾਣੂ ਹੋ ਚੁੱਕਿਆਗਾ ਮਾਵਲਾ ਵੇਸਾਕ 2025 ਦਾ ਮਾਰਚ 13 14 ਦੀ ਮਾਰਚ ਦਾ ਜਿਹੜਾ ਦਰਬਾਨੀ ਰਾਤ ਨੂੰ ਜਿਹੜਾ ਪਸਵਿੰਦਰ ਸਿੰਘ ਕਰਨਲ 62 ਤੇ ਉਹਦੇ ਜਿਹੜਾ ਪੁੱਤਰ ਨੂੰ ਜਿਹੜਾ ਪੁਲਿਸ ਵੱਲੋਂ ਕੁੱਟਿਆ ਜਾਂਦਾ ਉਹਨਾਂ ਦੇ ਵਿੱਚ ਚਾਰ ਇੰਸਪੈਕਟਰ ਨੇ ਰੌਨੀ ਸਿੰਘਾ ਸੁਵਿੰਦਰ ਸਿੰਘਾ ਬੋਪਾਰ ਆਇਆ ਤੇ ਇੱਕ ਹੋਰ ਮੁਲਾਜ਼ਮਾਂ ਚਾਰ ਇਨਸਪੈਕਟਰ ਆ ਤੇ ਜਿਹੜਾ ਕਿ ਦੋ ਪੁਲਿਸ ਮੁਲਾਜ਼ਮ ਹੋਰ ਛੇ ਤਾਂ ਜਿਹੜੇ ਨਾਮਜਾਦਾ ਸਿੱਧੇ ਜਿਹੜੇ ਕਰਲੇ ਆ ਤੇ ਨਾਲ ਨਾਲ ਹੋਰ ਕਿਹੜੇ-ਕਿਹੜੇ ਮੁਲਾਜ਼ਮ ਨੇ ਜਿਹੜਾ ਉਹਨਾਂ 'ਤੇ ਗੱਜ ਡਿੱਗ ਰਹੀ ਆ ਤੇ ਇਹਦੇ ਬਾਬਤ ਆਪਾਂ ਜ਼ਰੂਰ ਗੱਲਬਾਤ ਕਰਦੇ ਆ ਤੇ ਵੀਡੀਓ ਨੂੰ ਵੱਤ ਵਾਤੇ ਸ਼ੇਅਰ ਕਰਨਾ ਆਪਣੇ ਕਮੈਂਟ ਲਿਖਨੇ ਨਾ ਭੁੱਲਣਾ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਇਹਦਾ ਤਾ ਤੁਹਾਨੂੰ ਸਾਰਿਆਂ ਨੂੰ ਪਹਿਲੇ ਹੀ ਦੱਸ ਦਿੱਤਾ ਕਿ ਕਰਨਲ ਦਾ ਜਿਹੜਾ ਮਾਮਲਾ ਹੈਗਾ ਬੜਾ ਭਕਿਆ ਜਿਹੜਾ ਕਿ ਮਾਮਲਾ ਮੁੱਖ ਮੰਤਰੀ ਦੇ ਦਰਵਾਜ਼ੇ ਤੱਕ ਵੀ ਗਿਆ ਜਿਹੜਾ ਕਿ ਇਹ ਮਾਮਲਾ ਪੰਜਾਬ ਦੇ ਗਵਾਧਨ ਤੱਕ ਗਿਆ ਰਾਜਾ ਨਾਥ ਸਿੰਘ ਤੱਕ ਗਿਆ ਕੇਂਦਰੀ ਗ੍ਰਹਿ ਮੰਤਰੀ ਤੱਕ ਗਿਆ ਕਿਉਂਕਿ ਇੱਕ ਫੌਜਾ ਉਹ ਕਰਨਲ ਉਹ ਫੌਜ ਜਿਹੜੀ ਸਾਡੀ ਰਾਖੀ ਕਰਦੀ ਆ ਦਿਨ ਰਾਤ ਸਰਦਾ ਉੱਤੇ ਜਿਹੜੇ ਫੌਜ ਦੇ ਮਲਾਜ਼ਮ ਨੇ ਫੌਜ ਦੇ ਜਿਹੜੇ ਫੌਜ ਦੇ ਫੌਜੀ ਨੇ ਉਹ ਜਿਹੜੇ ਕਿ ਦੁਸ਼ਮਣਾਂ ਦੇ ਨਾਲ ਲੋਹਾ ਲੈਂਦੇ ਹੋਏ ਆਪਣੇ ਅਸਹਿਦਿਆਂ ਪ੍ਰਾਪਤ ਕਰਦੇ ਆ ਤਾਂ ਲੋਕਾਂ ਨੂੰ ਇੱਕ ਫਾਕਰ ਵੀ ਹੁੰਦਾ ਕਿ ਸਾਡਾ ਮੁੰਡਾ ਫੌਜ ਚ ਗਿਆ ਤੇ ਫੌਜ ਦੇ ਵਿੱਚ ਉਹ ਜੇਕਰ ਕੋਈ ਇੱਕ ਹੁੰਦਾਗਾ ਉਹ ਸ਼ਹੀਦ ਹੁੰਦਾ ਦੇਸ਼ ਦੇ ਲਈ ਕੁਰਬਾਨ ਹੁੰਦਾ ਤੇ ਜੇਕਰ ਅਸੀਂ ਸੌਂਨੇ ਆ ਸੁੱਖ ਦੀ ਨੀਂਦ ਆ ਤਾਂ ਅਸੀਂ ਉਸ ਫੌਜ ਦੇ ਕਰਕੇ ਸੌਂਨੇ ਆ ਪਰ ਜਿੰਨਾ ਪੁਲਿਸ ਵੱਲੋਂ ਕੁਝ ਪੁਲਿਸ ਮੁਲਾਜ਼ਮ ਹੁੰਦੇ ਆ ਹਰ ਮਹਿਕਮੇ ਦੇ ਵਿੱਚ ਕਹਦੇ ਹੁੰਦੇ ਆ ਕਿ ਪੰਜੇ ਉਂਗਲਾਂ ਇੱਕਸਾਰ ਨਹੀਂ ਹੁੰਦੀਆਂ ਤੇ ਜਿੰਨਾ ਪੁਲਿਸ ਅਫਸਰਾਂ ਨੇ ਕੁੱਟਿਆ ਕਰਨਲ ਬਾਠ ਨੂੰ ਤੇ ਫਿਰ ਅੱਜ ਉਹਨਾਂ ਉੱਤੇ ਗੱਜ ਦੇ ਰਹੀ ਆ ਤੇ ਨਾਲੇ ਤਾਂ ਇੱਕ ਪਾਸੇ ਪੁਲਿਸ ਦੀ ਬਦਨਾਮੀ ਹੋਈ ਆ ਪੰਜਾਬ ਸਰਕਾਰ ਦੀ ਬਦਨਾਮੀ ਹੋਈ ਆ ਜੇਕਰ ਪੰਜਾਬ ਸਰਕਾਰ ਜਾਂ ਮੌਕੇ ਦਾ ਐਸਐਸਪੀ ਨਾਨਕ ਸਿੰਘ ਉਸੇ ਟਾਈਮ ਉਸੇ ਵਕਤ ਉਹਨਾਂ ਮਿਲਾਵਲ ਤੇ ਉੱਪਰ ਸਖਤ ਕਾਰਵਾਈ ਕਰ ਦਿੰਦਾ ਤਾਂ ਜਿਹੜਾ ਕਿ ਆਜ ਸਵੀ ਆਈ ਨੂੰ ਜਿਹੜਾ ਮਾਮਲਾ ਨਹੀਂ ਪੁੱਜਣਾ ਸੀ ਜਿਹੜਾ ਕਿ ਨਾ ਹੀ ਉਹਨਾਂ ਦੀ ਪਤਨੀ ਜਸਵੰਦਰ ਕੌਰ ਨੂੰ ਧਰਨੇ ਲਾਉਣੇ ਪੈਂਦੇ ਨਾ ਹੀ ਉਹਨਾਂ ਨੂੰ ਹਾਈ ਕੋਰਟ ਦਾ ਦਰਵਾਜ਼ਾ ਖੜਕਾਉਣਾ ਪੈਂਦਾ ਨਾ ਹੀ ਉਹਨਾਂ ਨੂੰ ਸਿਵੀ ਤੱਕ ਸਿਵੀ aí ਤੱਕ ਜਾਣਾ ਪੈਂਦਾ ਪਰ ਮਾਮਲਾ ਬੜਾ ਘਮੀਰ ਸੀ ਕਿਉਂਕਿ ਇੱਕ ਫੌਜ ਦਾ ਕਰਨਲ ਹੋਵੇ ਜੇਕਰ ਪੰਜਾਬ ਪੁਲਿਸ ਹੀ ਫੌਜ ਦੇ ਕਰਨਲ ਨੂੰ ਕੁੱਟਣ ਲੱਗ ਪਵੇ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਪਾਈਪ ਵੇਖ ਦੇ ਵਿੱਚ ਤਾਂ ਫੌਜੀ ਕਹਿਣਗੇ ਕਿ ਸਾਡੀ ਤਾਂ ਦੇਸ਼ ਦੇ ਵਿੱਚ ਐਡੀ ਚੜ੍ਹਾਈ ਆ ਚੜ੍ਹਦਾ ਕਿ ਸਾਡਾ ਦੁਨੀਆ ਲੋਹਾ ਮੰਨਦੀ ਆ ਕਿ ਤੀਜੀ ਚੌਥੀ ਪਾਵਰ ਆ ਜਿਹੜੀ ਇੰਡੀਆ ਦੀ ਫੌਜੀ ਇਹ ਮੰਨੀ ਜਾਂਦੀ ਆ ਤੇ ਪਰ ਜੇਕਰ ਉਸੇ ਫੌਜ ਦੇ ਮੁਖੀ ਨੂੰ ਆਪਾਂ ਕਹਿ ਲਈਏ ਜਾਂ ਕਰਨਲ ਨੂੰ ਕਹਿੰਦੇ ਆ ਜੇਕਰ ਪੰਜਾਬ ਸਰਕਾਰ ਦੀ ਪਾਲਸਾ ਕੁੱਟ ਦਿੰਦੀ ਆ ਉਹਨੂੰ ਤੇ ਉਹਦੀਆਂ ਜਿਹੜੀਆਂ ਹੱਡੀਆਂ ਡੱਡਾ ਤੋੜ ਦਿੰਦੇ ਆ ਸਿਰ 파ੜ ਦਿੰਦੀ ਆ ਤੇ ਉਹਦਾ ਕਸੂਰ ਕੋਈ ਨਹੀਂ ਸਿਰਫ ਇੱਕ ਗੱਡੀ ਨੂੰ ਲੈ ਕੇ ਜਿਹੜਾ ਮਾਮਲਾ ਇੰਨਾ ਭੱਖ ਗਿਆ ਤੇ ਫਿਰ ਇੱਥੇ ਹੀ ਬੱਸ ਨਹੀਂ ਫਿਰ ਉਹਨਾਂ ਮਲਾਜ਼ਮਾਂ ਨੇ ਕਹਿੰਦੇ ਇੱਥੋਂ ਤੱਕ ਕਿਹਾ ਤੁਸੀਂ ਬਾਰ-ਬਾਰ ਸੁਣਦੇ ਹੋ ਉਹੀ ਗੱਲਾਂ ਕਿ ਜਿਹੜਾ ਇੱਕ ਉਹਦਾ ਕਾਰਡ ਖੋਇਆ ਸੀ ਕਰਨਲ ਦਾ ਇਹ ਕਾਰਡ ਤੁਹਾਨੂੰ ਤਾਂ ਹੀ ਮਿਲੇਗਾ ਜੇ ਤੂੰ ਜਿਉਂਦਾ ਰਹੇਂਗਾ ਅਸੀਂ ਇੱਕ ਅਨਕਾਉਂਟਰ ਕਰਕੇ ਆਏ ਆ ਤੇ ਫਿਰ ਬਾਅਦ ਦੇ ਵਿੱਚ ਫੌਜ ਦੇ ਜਦੋਂ ਹੋਰ ਫੌਜ ਦੇ ਜਿਹੜੇ ਕਰਨਲ ਸੀ ਜਾਂ ਮੇਜਰ ਸੀ ਜਾਂ ਫੌਜ ਦੇ ਜਿਹੜੇ ਅਫਸਰ ਅ ਅਟਾਇਰਮੈਂਟ ਹੋਏ ਸੀ ਉਹਨਾਂ ਵੱਲੋਂ ਧਰਨਾ ਲਗਾਇਆ ਗਿਆ ਤਾਂ ਉਹਨਾਂ ਨੇ ਕਿਹਾ ਕਿ ਅਨਕਾਉਂਟਰ ਕੀ ਹੁੰਦੇ ਆ ਇਹ ਸਾਡੇ ਨਾਲ ਚੱਲ ਕੇ ਦੇਖੋ ਇਹ ਫਿਰ ਪਤਾ ਲੱਗੂਗਾ ਦਿਲ ਕਿਵੇਂ ਧੜਕਦਾ ਹੁੰਦਾ ਇੱਕ ਤੁਸੀਂ ਨੌਜਵਾਨ ਨੂੰ ਮਾਰ ਕੇ ਆਪਣੇ ਆਪ ਨੂੰ ਬਦਮਾਸ਼ ਸਮਝੀ ਜਾਂਦੇ ਹੋ ਜਦੋਂ ਦੂਸਰੇ ਪਾਸਿਓਂ ਚੀਨ ਜਾਂ ਪਾਕਿਸਤਾਨ ਕਿੰਨੀ ਗੋਲੀ ਆਉਂਦੀ ਆ ਉਦੋਂ ਦਿਲ ਦੇ ਜਿਹੜੇ ਸੀਨੇ ਪਾੜ ਜਾਂਦੇ ਮਕਾਬਲੇ ਕਰਨੇ ਸੌਕੇ ਨਹੀਂ ਹੁੰਦੇ ਕਿ ਠੀਕ ਆ ਕਿ ਤੁਸੀਂ दारू ਦੇ ਨਾਲ ਰੱਜ ਕੇ ਜਿਹੜਾ ਉਸ ਕਰਨਲ ਨੂੰ ਕੁੱਟ ਦਿੱਤਾ ਤੇ ਜਿਹੜਾ ਹੁਣ ਮਾਮਲਾ ਹੈਗਾ ਸੀਬੀਆਈ ਜਿਹੜਾ ਕੋਰਟ ਦੇ ਹਵਾਲੇ ਗਿਆਗਾ ਹੁਣ ਵੱਡੀ ਖਬਰ ਨਿਕਲ ਕੇ ਸਾਹਮਣੇ ਇਹ ਆ ਰਹੀ ਆ ਕਿ ਚਾਰ ਐਂਸਵੇਟਰ ਤੋਂ ਇਲਾਵਾ ਦੋ ਜਿਹੜੇ ਪੁਲਿਸ ਮੁਲਾਜ਼ਮ ਹੋਰ ਨੇ ਉਹਨਾਂ ਨੂੰ ਜਿਹੜਾ ਜਲਦੀ ਗ੍ਰਿਫਤਾਰ ਕੀਤਾ ਜਾਊਗਾ ਤਦ ਜਿਹੜਾ ਕਾਰਨਿਤ ਕਾਰਨ ਇਸ ਹੋ ਸਕਦਾ ਕਿ ਉਹਨੂੰ ਸਜ਼ਾ ਵੀ ਹੋਊਗੀ ਜੁਰਮਾਨਾ ਵੀ ਹੋਊਗਾ ਹੋ ਸਕਦਾ ਕਿ ਉਹਨਾਂ ਦੀ ਜਿਹੜੀ ਸਜ਼ਾ ਤੇ ਨਾਲ ਉਹਨਾਂ ਦੀ નોકરી ਜਾਊਗੀ ਸਜ਼ਾ ਕਿੰਨੀ ਕੁ ਲੰਬੀ ਹੁੰਦੀ ਆ ਇਹ ਤਾਂ ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਸਾਫ ਨਜ਼ਰ ਹੋ ਜਾਵੇਗਾ ਨਾਲ ਇਹ ਦੱਸਿਆ ਇਹ ਜਾ ਰਿਹਾ ਜਿਹੜਾ ਕਿ 17 ਸਤੰਬਰ ਨੂੰ ਜਿਹੜਾ ਜਸਪ੍ਰੀਤ ਸਿੰਘ ਦਾ ਜਿਹੜਾ ਅਨਕਾਉਂਟਰ ਕੀਤਾ ਸੀ ਉਹਦਾ ਮਾਮਲਾ ਵੀ ਜਿਹੜਾ ਉਹ ਵੀ ਸੀਬੀਆਈ ਕੋਰਟ ਦਾ ਜਿਹੜਾ ਹਵਾਲਾ ਮੰਗ ਰਿਹਾ ਕਿ ਸੀਬੀਆਈ ਨੂੰ ਜਿਹੜੀ ਜਾਂਚ ਦਿੱਤੀ ਜਾਵੇ ਹੁਣ ਵੇਖਦੇ ਕਿ ਹਾਈ ਕੋਰਟ ਵੱਲੋਂ ਜੇਕਰ ਉਹ ਸੀਬੀਆਈ ਜਾਂਚ ਆ ਮਾਫ ਕਰਨਾ ਜੇਕਰ ਹਾਈ ਕੋਰਟ ਵੱਲੋਂ ਉਹ ਸੀਬੀਆਈ ਨੂੰ ਜਾਂਚ ਦਿੱਤੀ ਜਾਂਦੀ ਆ ਤਾਂ ਇਹਦੇ ਵਿੱਚ ਇੰਨਾ ਚਾਰ ਇਨਸਵੈਟਰ ਤੋਂ ਇਲਾਵਾ ਕੋਈ ਡੀਐਸਪੀ ਆ ਚਾ ਕੋਈ ਐਸਐਸਪੀ ਰੈਂਕ ਦਾ ਅਧਿਕਾਰੀ ਆ ਜਾਂ ਕੋਈ ਹੋਰ ਮੁਲਾਜ਼ਮਾ ਜਿਨ੍ਹਾਂ ਨੇ ਉਹਦਾ ਅਨਕਾਉਂਟਰ ਕੀਤਾ ਸੀ ਇੱਕ ਝੂਠਾ ਪੁਲਿਸ ਮਕਾਲਾ ਬਣਾਇਆ ਸੀ ਉਹਨਾਂ ਦੇ ਵਿੱਚ ਵੀ ਜਿਹੜੇ ਵੱਡੇ ਵੱਡੇ ਅਫਸਰ ਆ ਉਹ ਫਸਣਗੇ ਕਿਉਂਕਿ ਮੈਂ ਪਹਿਲਾਂ ਵੀ ਕਹਿਣਾ ਤੇ ਹੁਣ ਵੀ ਕਿ ਜਿਹੜਾ ਜੁਲਮ ਤਾਂ ਜਿਹੜਾ ਪੁਲਸਾ ਦੇਖੋ ਇਹਦਾ ਕੋਈ ਦੋ ਰਹਿਮਾ ਨਹੀਂ ਇਹਦਾ ਕਰਦੀ ਆ ਰਹੀ ਆ ਤੇ ਕਰਦੀ ਰਹੇਗੀ ਕਿਉਂਕਿ ਜਿਹੜਾ ਆਪਾਂ ਕਹਦੇ ਆ ਕਿ ਇੱਕ ਵਾਰੀ ਪਸੂ ਨੂੰ ਰਸੇ ਚੱਬਣ ਦੀ ਆਤ ਪੈ ਜਾਵੇ ਉਹ ਹਟਦਾ ਨਹੀਂ ਹੁੰਦਾ ਚਾਹੇ ਉਹਦੇ ਤੁਸੀਂ ਕਿੰਨਾ ਮਰਜੀ ਗੋਹਾ ਲਾ ਦੋ ਉਹ ਰੱਸਾ ਚੱਬਣ ਉਹ ਨਹੀਂ ਹਟਦਾ ਇਹ ਕੁਝ ਕੁ ਪੁਲਸ ਵਾਲੇ ਆ ਜਿਨ੍ਹਾਂ ਨੂੰ ਆਤ ਪਈ ਹੋਈ ਆ 90 99 ਦਾ ਆਕੇ ਦੀ ਕਿ ਅਸੀਂ ਜੋ ਮਰਜੀ ਹੋ ਜੇ ਅਸੀਂ ਜੇ ਕੁਝ ਮਾਰ ਨਹੀਂ ਮਾਰਨਾ ਕਿਉਂਕਿ ਉਹਨਾਂ ਦੇ ਜਾਂ ਤਾਂ ਉਹਨਾਂ ਦੇ ਕਿਸੇ ਭਰਾਵਾਂ ਨੇ ਪੁਲਿਸ ਦੇ ਵਿੱਚ ਹੋਣ ਕੇ ਜਾਂ ਉਹਨਾਂ ਦੇ ਪਿਤਾ ਹੋਣਗੇ ਉਹਨਾਂ ਦੇ ਮੁੰਡਿਆਂ ਨੂੰ ਨੌਕਰੀ ਮਿਲ ਗਈ ਆ ਤਾਂ ਉਹੀ ਕਿਰ ਸਿੱਖਾਂ ਦੇ ਨਾਲ ਕੱਢ ਰਹੇ ਆ ਤੇ ਉਹਨਾਂ ਨੂੰ ਕੁਝ ਥੋੜੀਆਂ ਖੁੱਲ੍ਹਾ ਵੀ ਜਿਹੜੀਆਂ ਭਗਵਾਨਤ ਮਾਨ ਨੇ ਜਿਹੜੀਆਂ ਜਾਇਦੇ ਦੇ ਦਿੱਤੀਆਂ ਪੁੱਛ ਜਿਹੜਾ ਸਰੇ ਆਮ ਤੱਕਾ ਰੋਜ਼ ਦੇਖਦੇ ਆ ਆਪਾਂ ਕਰਦੀ ਆ ਕਿਸੇ ਨੂੰ ਲੱਤ 'ਚ ਗੋਲੀਆਂ ਮਾਰ ਕੇ ਫੜ ਲੈਂਦੇ ਆ ਕਿਸ ਦਾ ਰੋਜ਼ ਇਹਨਾਂ ਨੂੰ ਕਾਊਂਟਰ ਹੁੰਦਾ ਆ ਜਿਹੜਾ ਕਿ ਪੰਜਾਬ ਦੀ ਵਿਵਸਥਾ ਕੀ ਕਾਨੂੰਨ ਵਿਵਸਥਾ ਉਹ ਠੀਕ ਨਹੀਂ ਬਿਲਕੁਲ ਤੇ ਹੁਣ ਥੋੜੇ ਦਿਨਾਂ ਤੱਕ ਤੁਹਾਨੂੰ ਜਿਹੜਾ ਇਹ ਸਾਬਕ ਤੁਹਾਨੂੰ ਕਲੀਅਰ ਕਰ ਦੇਵਾਂ ਕਿ ਸਬੀਆਈ ਕੋਰਟ ਵੱਲੋਂ ਜਿਹੜਾ ਇੱਕ ਵੱਡਾ ਜਿਹੜਾ ਆਪਾਂ ਕਹਦੇ ਕਿ ਇਹਨਾਂ ਦੇ ਉੱਪਰ ਐਂਸਵਾਟਰਾਂ ਦੇ ਉੱਪਰ ਗੱਲ ਦਿਖ ਸਕਦੀ ਆ ਦੇਖਦੇ ਆ ਕਿ ਹੁਣ ਸਬੀਆਈ ਦੇ ਹਵਾਲੇ ਜਿਹੜਾ ਇਹ ਹੁੰਦੇ ਕਿ ਨਾ ਤੇ ਸੂਤਰਾਂ ਤੋਂ ਮੁਤਾਬਕ ਦਾ ਇਹ ਵੀ ਖਬਰ ਨਿਕਲ ਕੇ ਸਾਹਮਣੇ ਆਈ ਆ ਕਿ ਇਹਨਾਂ ਨੇ ਚਾਰਾ ਜੋਈ ਬਹੁਤ ਕੀਤੀ ਆ ਬਾਹਰ ਭੱਜਣ ਦੀ ਵਿਦੇਸ਼ ਭੱਜਣ ਦੀ ਪਰ ਫਿਲਹਾਲ ਜਿਹੜਾ ਇਨਾਂ ਦਾ ਕਿਉਂਕਿ ਅਜੇ ਸੀਬੀ ਵੱਲੋਂ ਜਿਹੜਾ ਨੋਟਿਸ ਕੀਤਾ ਗਿਆ ਤੇ ਜਿਹੜਾ ਬਾਹਰ ਤਾਂ ਨਹੀਂ ਭੱਜ ਸਕਦੇ ਪਰ ਫਿਰ ਹਾਲ ਜਿਹੜਾ ਇੱਕ ਦੋ ਵਾਰੀ ਆਨਾ ਕਰਨੀ ਕਰਨਗੇ ਪਰ ਜਿਹੜਾ ਕਿ ਇਹਨਾਂ ਨੂੰ ਹੁਣ ਜਿਹੜਾ ਪੰਜਾਬ ਤੋਂ ਲੈ ਕੇ ਜਿਹੜਾ ਦਿੱਲੀ ਤੱਕ ਜਿਹੜਾ ਜਾਣਾ ਪਊਗਾ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਤੁਸੀਂ ਦੇਖੋਗੇ ਇਹਨਾਂ ਚਾਰੇ ਐਂਸਵੇਟਰ ਤੋਂ ਇਲਾਵਾ ਕਿਹੜੇ-ਕਿਹੜੇ ਜਿਹੜਾ ਇਹਦੇ ਵਿੱਚ ਮੜੇ ਜਾਂਦੇ ਆ ਆਉਣ ਵਾਲੇ ਦਿਨਾਂ ਦੇ ਵਿੱਚ ਦੇਖੋਗੇ ਤੁਸੀਂ ਇਹ ਚਾਰਾਂ ਇਨਸਪੈਕਟਰਾਂ ਤੋਂ ਇਲਾਵਾ ਹੋਰ ਕਿਹੜੇ-ਕਿਹੜੇ ਪੁਲਿਸ ਮੁਲਾਜ਼ਮ ਨੇ ਜਿਹੜੇ ਗ੍ਰਿਫਤਾਰ ਹੁੰਦੇ ਆ ਕਿਹੜੀਆਂ ਗ੍ਰਿਫਤਾਰੀਆਂ ਹੁੰਦੀਆਂ ਕਿਨੂੰ ਕਿੰਨੀ ਸਜ਼ਾ ਹੁੰਦੀ ਆ ਇਹ ਤਾਂ ਆਉਣ ਵਾਲਾ ਸਮਾਂ ਤੈਅ ਕਰੇਗਾ ਪਰ ਇੱਕ ਵਾਰੀ ਇਹ ਸਭ ਤੋਂ ਵੱਡੀ ਖ਼ਬਰ ਨਿਕਲ ਕੇ ਆ ਰਹੀ ਆ ਕਿ ਇਹਨਾਂ ਦੀ ਜਿਹੜੀ ਨੌਕਰੀ ਜਾਊਗੀ ਇਹਨਾਂ ਨੂੰ ਹੁਣ ਘਰੇ ਬੈਠਣਾ ਪਊਗਾ ਆਪਣੀ ਜੇਬ ਤੋਂ ਪੈਸੇ ਖਰਤਣੇ ਪੈਣਗੇ ਪਹਿਲਾਂ ਤਾਂ ਇਹਨਾਂ ਦਾ ਜਿਹੜਾ ਕੇਸ ਆ ਉਹ ਜਿਹੜਾ ਕਿ ਪੰਜਾਬ ਸਰਕਾਰ ਲੜਦੀ ਸੀ ਜਦੋਂ ਆਪਾਂ ਕਹਿੰਦੇ ਇੱਕ ਪੁਲਿਸ ਮੈਨੂੰ ਲੜਦਾ ਸੀ ਉਦੋਂ ਤਾਂ ਇਹ ਧੜਾ ਧੜ ਰੁਪਏ ਲਾਈ ਗਏ ਆਪਣੀ ਜੇਬਾਂ ਦੇ ਵਿੱਚੋਂ ਵਕੀਲ ਕਰਕੇ ਲਾਈ ਗਏ ਪਰ ਜਦੋਂ ਹੁਣ ਆ ਆ ਦੀ ਜੇਬ ਦੇ ਵਿੱਚੋਂ ਰੁਪਏ ਲਾਉਣੇ ਪੈਣਗੇ ਤਾਂ ਫਿਰ ਇਹਨਾਂ ਨੂੰ ਸੁਰਤ ਇਹਨਾਂ ਦੀ ਟਿਕਾਣੇ ਆਉਗੇ ਪਰ ਇਹ ਜਿਹੜਾ ਪੁਰਾਣੇ ਸਮਿਆਂ ਤੋਂ ਜਿਹੜਾ ਸਬਕ ਪਤਾ ਨਹੀਂ ਕਿਉਂ ਨਹੀਂ ਸਿੱਖਦੇ ਕਿ ਰੋਜ਼ ਆ ਜਿਹੜੇ ਪੁਲਸ ਅਧਿਕਾਰੀਆਂ ਨੂੰ ਜਿਹੜਾ ਲਗਾਤਾਰ ਜਿਹੜੀਆਂ ਸੀਵੀਆਈ ਕੋਰਟ ਮਹਾਲ ਦੀ ਜਿਹੜਾ ਸਜ਼ਾਵਾਂ ਕਰ ਰਹੀ ਆ ਜਿਹੜਾ ਹੁਣ 129 ਦੇ ਕਰੀਬ ਆ ਜਿਹੜੇ ਪੁਲਸ ਅਧਿਕਾਰੀਆਂ ਦੇ ਦੋਸਤ ਐ ਹੋ ਚੁੱਕੇ ਆ ਔਰ ਵਾਲੇ ਕੁਝ ਦਿਨਾਂ ਤੱਕ ਜਿਹੜਾ ਉਹਨਾਂ ਨੂੰ ਸਜ਼ਾ ਸੁढ़ाई ਜਾਣੀ ਆ ਕੀ ਸਜ਼ਾ ਹੁੰਦੀ ਆ ਕਿਉਂਕਿ ਜਿਨ੍ਹਾਂ ਨੇ ਝੂਠੇ ਪੁਲਿਸ ਮੁਕਾਬਲੇ ਬਣਾਏ ਸੀ ਤੇ ਉਹਨਾਂ ਨੂੰ ਜਿਹੜੀਆਂ ਸਜ਼ਾਾਂਵਾਂ ਹੋ ਰਹੀਆਂ ਨੇ ਤੇ ਉਹਨਾਂ ਬਚੜ ਅਵਸਰਾਂ ਨੂੰ ਪਰ ਹੁਣ ਦੇਖਦੇ ਆ ਕਿ ਇਹਨਾਂ ਨੇ ਉੱਤੇ ਕੀ ਸਜ਼ਾ ਹੁੰਦੀ ਆ ਕਰਨਲ ਬਾਵਲੇ ਵਿੱਚ ਵੀ ਨਹੀਂ ਇਹ ਜਿਹੜਾ ਨਿਕਲ ਸਕਦੇ ਤੇ ਨਾ ਹੀ ਜਸਪ੍ਰੀਤ ਸਿੰਘ ਮਾਵਲ ਤੋਂ ਨਿਕਲ ਸਕਦੇ ਇਸ ਕਰਕੇ ਜਿਹੜਾ ਇਹਨਾਂ ਨੂੰ ਵੀ ਜਿਹੜਾ ਜਲਦੀ ਜਿਹੜਾ ਜੇਲ੍ਹ ਦੀਆਂ ਸਲਾਖਾਂ ਵਿੱਚ ਧੱਕਿਆ ਜਾਊਗਾ ਆਪਣੇ ਕਮੈਂਟ ਕਰਕੇ ਜਰੂਰ ਦੱਸਣਾ ਕੀ ਕੀ ਇਹਨਾਂ ਤੇ ਇਨਕੁਆਇਰੀ ਹੋਣੀ ਚਾਹੀਦੀ ਆ ਕਿ ਇਹਨਾਂ ਨੂੰ ਸਜ਼ਾ ਹੋਣੀ ਚਾਹੀਦੀ ਆ ਕਿ ਇਦਾਂ ਨੇ ਪੰਜਾਬ ਦੇ ਪੁੱਤਾਂ ਨੂੰ ਕੋ-ਕੋ ਕੇ ਮਾਰਿਆ ਜਾਂ ਕਰਨਲ ਨੂੰ ਕੁੱਟਿਆ ਜਾਂ ਕਿ ਇੱਥੇ ਜੇਕਰ ਆਪਾਂ ਕਹਦੇ ਆ ਕਿ ਜੇਕਰ ਫੌਜ ਦਾ ਕਰਨਲ ਸੇਫ ਨਹੀਂ ਜਾਂ ਆਪਾਂ ਕਿਸਾਨ ਕਹਦੇ ਉਹ ਸੇਫ ਨਹੀਂ ਨੌਜਵਾਨ ਸੇਫ ਨਹੀਂ ਤਾਂ ਫਿਰ ਸੇਫ ਕੌਣ ਐਸੇ ਪੰਜਾਬ ਦੇ ਵਿੱਚ ਇਹ ਵੱਡਾ ਸਵਾਲ ਖੜਾ ਹੁੰਦਾਗਾ ਵੀਡੀਓ ਨੂੰ ਬਤ ਬਤ ਸ਼ੇਅਰ ਕਰਨਾ ਧੰਨਵਾਦ ਬੈਰ ਜੀ ਦਾ ਖਾਲਸਾ ਬੈਰ ਜੀ ਕੀ ਫਤਿਹ